ਗੌੜੀ ਮਹੱਲਾ ਤੀਜਾ ਇਸ ਜੁਗ ਕਾ ਧਰਮ ਪੜਹੁ ਤੂੰ ਭਾਈ ਪੂਰਾ ਗੁਰ ਸਭ ਸੋਜੀ ਪਾਈ ਐ ਤੈ ਅੱਗੇ ਹਰ ਨਾਮ ਸਿਖਾਈ RAM ਪੜਹੁ ਮਨ ਕਰਹੁ ਵਿਚਾਰ ਗੁਰ ਪ੍ਰਸਾਦੀ ਮੈਲ ਉਤਾਰ ਰਹਾਉ ਵਾਦ ਵਿਰੋਧ ਨਾ ਪਾਇਆ ਜਾਏ ਮਨ ਤਨ ਫੀਕਾ ਦੂਜੈ ਪਾਏ ਗੁਰ ਕੈ ਸ਼ਬਦ ਸੱਚ ਲਿਵ ਲਾਇ ਹਉਮੈ ਮੈਲਾ ਇਹ ਸੰਸਾਰਾ ਨਿਤ ਤੀਰਥ ਨਾ ਵੈ ਨਾ ਜਾਏ ਅਹੰਕਾਰਾ ਬਿਨ ਗੁਰ ਭੇਟੇ ਜਮ ਕਰੇ ਖਵਾਰਾ ਸੋ ਜਨ ਸਾਚਾ ਜੇ ਹਉਮੈ ਮਾਰੈ ਗੁਰ ਕੈ ਸ਼ਬਦ ਪੰਚ ਸੰਘਾਰੈ ਆਪ ਤਰੈ ਸਗਲੇ ਕੁੱਲ ਤਾਰੈ ਮਾਇਆ 모ਹੀ ਨਟ ਬਾਜੀ ਪਾਈ ਮਨ ਮੁਖ ਅੰਧ ਰਹੇ ਲਪਟਾਈ ਗੁਰਮੁਖ ਅਲੇਪਤ ਰਹੇ ਲਿਵ ਲਾਈ ਬਹੁਤੇ ਭੇਖ ਕਰੇ ਭੇਖਤਾਰੀ ਅੰਤਰ ਤਿਸਨਾ ਫਿਰੈ ਅਹੰਕਾਰੀ ਆਪ ਨਾ ਚੀਨੈ ਬਾਜੀ ਹਾਰੀ ਕਾਪੜ ਪਹਿਰ ਕਰੇ ਚਤੁਰਾਈ ਮਾਇਆ 모ਹੀ ਅਤ ਭਰਮ ਭਲਾਈ ਬਿਨ ਗੁਰ ਸੇਵੇ ਬਹੁਤ ਦੁਖ ਪਾਈ ਨਾਮ ਰਤੇ ਸਦਾ ਬੈਰਾਗੀ ਗਿਰਹੀ ਅੰਤਰ ਸਾਚ ਲਿਵ ਲਾਗੀ ਨਾਨਕ ਸਤਗੁਰ ਸੇਵ ਹੈ ਸੇ ਵਡ ਭਾਗੀ ਗੌੜੀ ਮਹੱਲਾ ਤੀਜਾ ਬ੍ਰਹਮਾ ਮੂਲ ਵੇਦ ਅਭਿਆਸਾ ਤਿਸ ਤੇ ਉਪਜੇ ਦੇਵ ਮੋਹ ਪਿਆਸਾ ਤ੍ਰੈ ਗੁਣ ਭਰਮੇ ਨਾਹੀ ਨਿਜ ਘਰ ਵਾਸਾ ਹਮ ਹਰ ਰਾਖੇ ਸਤਗੁਰੂ ਮਲਾਇਆ ਅਨ ਦਿਨ ਭਗਤ ਹਰ ਨਾਮ ਦਿਰੜਾਇਆ ਰਹਾਉ ਤ੍ਰੈ ਗੁਣ ਬਾਣੀ ਬ੍ਰਹਮ ਜੰਜਾਲਾ ਪੜਵਾਦ ਵਖਾਣੈ ਸਿਰ ਮਾਰੇ ਜਮ ਕਾਲਾ ਤਤ ਨਾ ਚੀਨੈ ਬਨਹਿ ਪੰਡ ਪਰਾਲਾ ਮਨ ਮੁਖ ਅਗਿਆਨ ਕੁਮਾਰਗ ਪਾਏ ਹਰ ਨਾਮ ਬਸਾਰਿਆ ਬਹੁ ਕਰਮ ਦਿਰੜਾਏ ਭਵ ਜਲ ਡੂਬੇ ਦੂਜੈ ਪਾਏ ਮਾਇਆ ਕਾ ਮੁਹਤਾਜ ਪੰਡਤ ਕਹਾਵੇ ਵਿਖਿਆ ਰਾਤਾ ਬਹੁਤ ਦੁਖ ਪਾਵੇ ਜਮ ਕਾ ਗਲ ਜੀਵੜਾ ਨਿਤ ਕਾਲ ਸੰਤਾਵੇ ਗੁਰਮੁਖ ਜਮ ਕਾਲ ਨੇੜ ਨਾ ਆਵੇ ਹਉ ਮੈਂ ਦੂਜਾ ਸ਼ਬਦ ਜਲਾਵੇ ਨਾ ਮੇਰਾ ਤੇ ਹਰ ਗੁਣ ਗਾਵੇ ਮਾਇਆ ਦਾਸੀ ਭਗਤਾ ਕੀ ਕਾਰ ਕਮਾਵੇ ਚਰਣੀ ਲਾਗੇ ਤਾਂ ਮਹਿਲ ਪਾਵੇ ਸਾਧ ਹੀ ਨਿਰਮਲ ਸਹਿਜ ਸੁਮਾਵੇ ਹਰ ਕਥਾ ਸੁਣਹਿ ਸੇ ਤਨਵੰਤ ਦਿਸਹਿ ਜੁਗ ਮਾਹੀ ਤਿੰਨ ਕੋ ਸਭ ਨਿਵਹਿ ਅਨ ਦਿਨ ਪੂਜ ਕਰਾਹੀ ਸਹਜੇ ਗੁਣ ਰਵਹਿ ਸਾਚੇ ਮਨ ਮਾਹੀ ਪੂਰੈ ਸਤਗੁਰ ਸ਼ਬਦ ਸੁਣਾਇ ਤ੍ਰੈ ਗੁਣ ਮਿਟੇ ਚੌਥੈ ਚਿਤ ਲਾਇਆ ਨਾਨਕ ਹਉਮੈ ਮਾਰ ਬ੍ਰਹਮ ਮਲਾਇਆ ਗੌੜੀ ਮਹਰਲਾ ਤੀਜਾ ਬ੍ਰਹਮਾ ਵੇਦ ਪੜੈ ਵਾਦਵ ਖਾਣੈ ਅੰਤਰ ਤਾਮਸ ਆਪ ਨਾ ਪਛਾਣੈ ਤਾਂ ਪ੍ਰਭ ਪਾਏ ਗੁਰ ਸ਼ਬਦ ਵਖਾਣੈ ਗੁਰਸੇਵਾ ਕਰੂੰ ਫਿਰ ਕਾਲ ਨਾ ਖਾਏ ਮਨ ਮੁਖ ਖਾਦੇ ਦੂਜੈ ਭਾਏ ਰਹਾਉ ਗੁਰਮੁਖ ਪ੍ਰਾਣੀ ਅਪਰਾਧੀ ਸਿੱਧੇ ਗੁਰ ਕੈ ਸ਼ਬਦ ਅੰਤਰ ਸਹਿਜ ਰੀਦੇ ਮੇਰਾ ਪ੍ਰਭ ਪਾਇਆ ਗੁਰ ਕੈ ਸ਼ਬਦ ਸਿੱਧੇ ਸਤਗੁਰ ਮੇਲੇ ਪ੍ਰਭ ਆਪ ਮਲਾਈ ਮੇਰੇ ਪ੍ਰਭ ਸਾਚੇ ਕੈ ਮਨ ਭਾਏ ਹਰ ਗੁਣ ਗਾਵਹਿ ਸਹਿਜ ਸੁਭਾਏ ਬਿਨ ਗੁਰ ਸਾਚੇ ਪਰਮੁ ਪੁਲਾਇ ਮਨਮੁਖ ਅੰਦੇ ਸਦਾ ਬਿਖ ਖਾਏ ਜਮ ਦੰਡ ਸਹ ਸਦਾ ਦੁਖ ਪਾਏ ਜਮੂਆ ਨਾ ਜੋ ਹੈ ਹਰ ਕੀ ਸਰਨਾਈ ਹਉ ਮੈ ਮਾਰ ਸਚ ਲਿਵਲਾਈ ਸਦਾ ਰਹੈ ਹਰ ਨਾਮ ਲਿਵਲਾਈ ਸਤ ਗੁਰ ਸੇਵ ਹੈ ਸੇ ਜਨ ਨਿਰਮਲ ਪਵਿੱਤਾ ਮਨ ਸਿਓ ਮਨ ਮਲਾਏ ਸਭ ਜਗ ਜੀਤਾ ਇਨ ਬਿਦ ਕੁਸਲ ਤੇਰਾ ਮੇਰੇ ਮੀਤਾ ਸਤਿਗੁਰੂ ਸੇਵੇ ਸੋ ਫਲ ਪਾਏ ਹਿਰਦੈ ਨਾਮ ਵਿੱਚੋਂ ਆਪ ਗਵਾਏ ਅਨਹਦ ਬਾਣੀ ਸ਼ਬਦ ਵਜਾਏ ਸਤਿਗੁਰ ਤੇ ਕਮਨ ਕਮਨ ਨਾ ਸੀਦੋ ਮੇਰੇ ਭਾਈ ਭਗਤੀ ਸੀਦੇ ਦਰਸੋ ਬਾਪਾਈ ਨਾਨਕ ਰਾਮ ਨਾਮ ਵਡਿਆਈ ਗੌੜੀ ਮਹੱਲਾ ਤੀਜਾ ਤ੍ਰੈ ਗੁਣ ਵਿਖਾਣੈ ਭਰਮ ਨਾ ਜਾਏ ਵੰਦਨ ਲਾ ਤੂ ਤਹ ਮੁਕਤ ਨਾ ਪਾਏ ਮੁਕਤ ਦਾਤਾ ਸਤਗੁਰੁ ਜੁਗ ਮਾਹੀ ਗੁਰਮੁਖ ਪ੍ਰਾਣੀ ਭਰਮ ਗਵਾਏ ਸਹਜ ਧੁਨ ਉਪਜੈ ਹਰ ਨਿਵਲਾਏ ਰਹਾਉ ਤ੍ਰੈ ਗੁਣ ਕਾਲੈ ਕੀ ਸਰਕਾਰਾ ਨਾਮ ਨਾ ਚੇਤ ਹੈ ਉਪਾਵਣ ਹਾਰਾ ਮਰ ਜਮਹਿ ਫਿਰ ਵਾਰੂ ਵਾਰਾ ਅੰਦੇ ਗੁਰੂ ਤੇ ਭਰਮ ਨਾ ਜਾਈ ਮੂਲ ਛੋੜ ਲਾਗੇ ਦੂਜੈ ਭਾਈ ਵਿਖ ਕਾ ਮਾਤਾ ਵਿਖ ਮਾਹੀ ਸਮਾਈ ਮਾਇਆ ਕਰ ਮੂਲ ਜੰਤਰ ਪਰਮਾਏ ਹਰ ਜੀਉ ਵਿਸਰਿਆ ਦੂਜੈ ਭਾਏ ਜਿਸ ਨਦਰ ਕਰੇ ਸੋ ਪਰਮਗਤ ਪਾਏ ਅੰਤਰ ਸਾਚ ਬਾਹਰ ਸਾਚ ਵਰਤਾਏ ਸਾਚ ਨਾ ਛਪੈ ਜੇ ਕੋ ਰਖੈ ਛਪਾਏ ਗਿਆਨੀ ਬੂਝਹਿ ਸਹਿਜ ਸੁਪਾਏ ਗੁਰਮੁਖ ਸਾਚ ਰਹਿ ਆ ਲਿਬ ਲਾਏ ਹੁਮੈ ਮਾਇਆ ਸ਼ਬਦ ਜਲਾਈ ਮੇਰਾ ਪ੍ਰਭ ਸਾਚਾ ਮੇਲ ਮਲਾਈ ਸਤਿਗੁਰ ਦਾਤਾ ਸ਼ਬਦ ਸੁਣਾਏ ਧਾਵਤ ਰੱਖੈ ਠਾਕ ਰਹਾਏ ਪੂਰੇ ਗੁਰ ਤੇ ਸੋ ਜੀ ਪਾਏ ਆਪੇ ਕਰਤਾ ਸ੍ਰਿਸ਼ਟ ਸਿਰਜ ਜਨ ਗੋਈ ਤਿਸ ਬਿਨ ਦੂਜਾ ਅਵਰਨਾ ਕੋਈ ਨਾਨਕ ਗੁਰਮੁਖ ਬੂਜੈ ਕੋਈ ਗੌੜੀ ਮਹੱਲਾ ਤੀਜਾ ਨਾਮ ਅਮੋਲਕ ਗੁਰਮੁਖ ਪਾਵੇ ਨਾਮੋ ਸੇਵੇ ਨਾਮ ਸਹਿਜ ਸਮਾਵੇ ਅੰਮ੍ਰਿਤ ਨਾਮ ਰਸਨਾ ਨਿਤ ਗਾਵੇ ਜਿਸਨੂੰ ਕਿਰਪਾ ਕਰੇ ਸੋ ਹਰ ਰਸ ਪਾਵੇ ਆਨੰਦਿਨ ਹਿਰਦੈ ਜਪਉ ਜਗਦੀ ਸਾ ਗੁਰਮੁਖ ਪਾਮਹੁ ਪਰਮ ਪਦ ਸੁਖਾ ਰਹਾਉ ਹਿਰਦੈ ਸੁਖ ਕਿਆ ਪਰਗਾਸ ਗੁਰਮੁਖ ਗਾਵਹਿ ਸਚੁ ਗੁਣਤਾਸ ਦਾਸਮ ਦਾਸ ਨਿਤ ਹੋਵੈ ਦਾਸ ਗ੍ਰਹਿ ਕਟੰਬ ਮਹਿ ਸਦਾ ਉਦਾਸ ਜੀਵਨ ਮੁਕਤ ਗੁਰਮੁਖ ਕੋ ਹੋਈ ਪਰਮ ਪਦਾਰਥ ਪਾਵੈ ਸੋਈ ਤ੍ਰੈ ਗੁਣ ਮੀਟੇ ਨਿਰਮਲ ਹੋਈ ਸਹਿਜੇ ਸਾਚ ਮਿਲੈ ਪ੍ਰਭ ਸੋਈ ਮੋਹ ਕਟੰਬ ਸਿਓ ਪ੍ਰੀਤ ਨਾ ਹੋਈ ਜਾਂ ਹਿਰਦੈ ਵਸਿਆ ਸਚ ਸੋਈ ਗੁਰਮੁਖ ਮਨ ਬਿਧਿਆ ਅਸਥਿਰ ਹੋਈ ਹੁਕਮ ਪਛਾਨੈ ਬੂਝੈ ਸਚ ਸੋਏ ਤੂੰ ਕਰਤਾ ਮੈਂ ਅਵਰਨਾ ਕੋਏ ਤੁਝ ਸੇਵੀ ਤੁਜ ਤੇ ਪਤ ਹੋਏ ਕਿਰਪਾ ਕਰਹਿ گاਵਾ ਪ੍ਰਭ ਸੋਏ ਨਾਮ ਰਤਨ ਸਭ ਜਗ ਮਹਿਲੋਏ ਗੁਰਮੁਖ ਬਾਣੀ ਮੀਠੀ ਲਾਗੀ ਅੰਤਰ ਬਿਗਸੈ ਅਨ ਦਿਨ ਲਿਵ ਲਾਗੀ ਸਹਜੇ ਸਚ ਮਿਲਿਆ ਪ੍ਰਸਾਦੀ ਸਤਗੁਰ ਪਾਇਆ ਪੂਰੈ ਵਡਭਾਗੀ ਹਉ ਮੈਂ ਮਮਤਾ ਦੁਰਮਤ ਦੁਖ ਨਾਸ ਜਬ ਹਿਰਦੈ RAM ਨਾਮ ਗੁਣਤਾਸ ਗੁਰਮੁਖ ਬੋਧ ਪ੍ਰਗਟੀ ਪ੍ਰਭਜਾਸ ਜਬ ਹਿਰਦੈ ਰਵਿਆ ਚਰਨ ਨਿਵਾਸ ਜਿਸ ਨਾਮ ਦੇ ਸੋਈ ਜਨ ਪਾਏ ਗੁਰਮੁਖ ਮੇਲੇ ਆਪ ਗੁਆਏ ਹਿਰਦੈ ਸਾਚਾ ਨਾਮ ਵਿਸਾਏ ਨਾਨਕ ਸਹਿਜੇ ਸਾਚ ਸੁਮਾਏ ਗੋੜੀ ਮੁਹੱਲਾ ਤੀਜਾ ਮਨ ਹੀ ਮਨ ਸਵਾਰਿਆ ਭੈ ਸਹਿਜ ਸੁਭਾਏ ਸ਼ਬਦ ਮਨ ਰੰਗਿਆ ਲਿਵ ਲਾਏ ਨਿਜ ਕਰ ਵਸਿਆ ਪ੍ਰਭ ਕੀ ਰਜਾਏ ਸਤਗੁਰ ਸੇਵਿਆ ਜਾਏ ਅਭਮਾਨ ਗੋਵਿੰਦ ਪਾਈਏ ਗੁਣੀ ਨਿਧਾਨ ਰਹਾਉ ਮਨ ਬੈਰਾਗੀ ਜਾਂ ਸ਼ਬਦ ਭਉ ਖਾਏ ਮੇਰਾ ਪ੍ਰਭ ਨਿਰਮਲਾ ਸਭ ਤੈ ਰਹਿ ਆ ਸਮਾਏ ਗੁਰ ਕਿਰਪਾ ਤੇ ਮਿਲੈ ਮਲਾਏ ਹਰ ਦਾਸਨ ਕੋ ਦਾਸ ਸੁਖ ਪਾਏ ਮੇਰਾ ਹਰ ਪ੍ਰਭ ਇਨ ਬਿਦ ਪਾਇਆ ਜਾਏ ਹਰ ਕਿਰਪਾ ਤੇ ਰਾਮ ਗੁਣ ਗਾਏ ਤ੍ਰਿਗ ਬਹੁ ਜੀਵਨ ਜਿਤ ਹਰ ਨਾਮ ਨਾ ਲੱਗੇ ਪਿਆਰ ਤ੍ਰਿਗ ਸੀਜ ਸੁਖਾਲੀ ਕਾਮਣ ਮੋਹ ਗੁਬਾਰ ਤਿੰਨ ਸਫਲ ਜਨਮ ਜਿਨ ਨਾਮ ਆਧਾਰ ਤ੍ਰਿਗ ਤ੍ਰਿਗ ਗ੍ਰਹਿ ਕਟੰਬ ਜਿਤੋ ਹਰ ਪ੍ਰੀਤ ਨਾ ਹੋਏ ਸੋਈ ਹਮਾਰਾ ਮੀਤ ਜੋ ਹਰ ਗੁਣ ਗਾਵੇ ਸੋਈ ਹਰ ਨਾਮ ਬਿਨਾ ਮੈਂ ਅਵਰਨਾ ਕੋਈ ਸਤਿਗੁਰ ਤੇ ਹਮ ਗਤ ਪਤ ਪਾਈ ਹਰ ਨਾਮ ਧਿਆਇਆ ਦੂਖ ਸਗਲ ਮਟਾਈ ਸਦਾ ਆਨੰਦ ਹਰ ਨਾਮ ਲਿਵ ਲਾਈ ਗੁਰ ਮਿਲਿਆ ਹਮ ਕੋ ਸਰੀਰ ਸੁਧ ਭਈ ਹਉ ਮੈਂ ਤ੍ਰਿਸ਼ਨਾ ਸਭ ਅਗਨ 부ਝਈ ਬਿਨ ਸੇ ਕਰੋਧ ਖਿਮਾ ਗਹਿ ਲਈ ਹਰਿ ਆਪੇ ਕਿਰਪਾ ਕਰੇ ਨਾਮ ਦੇਵੈ ਗੁਰਮੁਖ ਰਤਨ ਕੋ ਵਿਰਲਾ ਲੇਵੈ ਨਾਨਕ ਗੁਣ ਗਾਵੇ ਹਰ ਅਲਖ ਅਭੇਵੈ ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਗੌੜੀ ਬੈ ਰਾਗਣ ਮਹੱਲਾ ਤੀਜਾ ਸਤਗੁਰ ਤੇ ਜੋ ਮੋਹ ਫੇਰੇ ਤੇਵੇ ਮੁਖ ਬੁਰੇ ਦੇਸਨ ਅਨ ਦਿਨ ਬੱਦੇ ਮਾਰਿਅਨ ਇਰਵੇਲਾ ਨਾ ਲਹਨ ਹਰ ਹਰ ਰਖੋ ਕਿਰਪਾ ਧਾਰ ਸਤ ਸੰਗਤ ਮਿਲਾਏ ਪ੍ਰਭ ਹਰ ਹਿਰਦੈ ਹਰ ਗੁਣ ਸਾਰ ਰਹਾਉ ਸੇ ਪਗਤ ਹਰ ਭਾਵ ਦੇ ਜੋ ਗੁਰਮੁਖ ਭਾਏ ਚਲੰਨ ਆਪ ਛੋੜ ਸੇਵਾ ਕਰਨ ਜੀਵਤ ਮੋਏ ਰਹਨ ਜਿਸ ਦਾ ਪਿੰਡ ਪ੍ਰਾਣ ਹੈ ਤਿਸ ਕੀ ਸਰਕਾਰ ਉਹ ਕਿਉ ਮਨੋ ਵਿਸਾਰੀਐ ਹਰਿ ਰੱਖੀਐ ਹਿਰਦੈ ਧਾਰ ਨਾਮ ਮਿਲੇਐ ਪਤ ਪਾਈਐ ਨਾਮ ਮੰਨਿਐ ਸੁਖ ਹੋਇ ਸਤਗੁਰ ਤੇ ਨਾਮ ਪਾਈਐ ਕਰਮ ਮਿਲੇ ਪ੍ਰਭ ਸੋਇ ਸਤਗੁਰ ਤੇ ਜੋ ਮੋਹ ਫੇਰੇ ਹੋਏ ਭ੍ਰਮ ਦੇ ਨਾਟਕੰਨ ਤਰਤ ਅਸਮਾਨ ਨਾ ਚੱਲਈ ਵਿੱਚ ਵਿਸਤਾ ਪਏ ਪਚੰ ਇਹੋ ਜਗ ਭਰਮ ਭਲਾਇਆ ਮੋਹ ਠਗੌਲੀ ਪਾਇਐ ਜਿੰਨਾ ਸਤਗੁਰੂ ਭੇਟਿਆ ਤਿੰਨ ਨੇੜ ਨਾ ਭਟੇ ਮਾਏ ਸਤਗੁਰ ਸੇਵਨ ਸੋ ਸੋਹਣੇ ਹਉ ਮੈ ਮੈਲ ਗਵਾਏ ਸ਼ਬਦ ਰਤੇ ਸੇ ਨਿਰਮਲੇ ਚੱਲਹਿ ਸਤਗੁਰ ਭਾਏ ਹਰ ਪ੍ਰਭ ਦਾਤਾ ਏਕ ਤੂੰ ਤੂੰ ਆਪੇ ਬਖਸ਼ ਮਲਾਏ ਜਨ ਨਾਨਕ ਸਰਣਾਗਤੀ ਜਿਉਂ ਭਾਵੇ ਤਿਵੇਂ ਛਡਾਏ ਰਾਗ ਗਉੜੀ ਪੂਰਬੀ ਮਹੱਲਾ ਚੌਥਾ ਕਰਹਲੇ ਇੱਕ ਓੰਕਾਰ ਸਤਗੁਰ ਪ੍ਰਸਾਦ ਕਰਹਲੇ ਮਨ ਪਰਦੇਸੀਆ ਕਿਉ ਮਿਲਿਆ ਹਰ ਮਾਏ ਗੁਰ ਭਾਗ ਪੂਰੈ ਪਾਇਆ ਗਲ ਮਿਲਿਆ ਪਿਆਰਾ ਆਏ ਮਨ ਕਰਹਲਾ ਸਤਗੁਰ ਪੁਰਖ ਧਿਆਏ ਰਹਾਉ ਮਨ ਕਰਹਲਾ ਵਿਚਾਰੀਆ ਹਰ ਰਾਮ ਨਾਮ ਧਿਆਏ ਜਿੱਤੈ ਲੇਖਾ ਮੰਗੀਐ ਹਰਿਆ ਪੇਲੇ ਛਡਾਏ ਮਨ ਕਰ ਹਲਾ ਅਤ ਨਿਰਮਲਾ ਮਲ ਲਾਗੀ ਹਉ ਮੈਂ ਆਈ ਪਰ ਤਖ ਪਿਰ ਘਰ ਨਾਲ ਪਿਆਰਾ ਵਿਛੜ ਚੋਟਾਂ ਖਾਏ ਮਨ ਕਰ ਹਲਾ ਮੇਰੇ ਪ੍ਰੀਤਮਾ ਹਰ ਹਿਰਦੈ ਭਾਲ ਭਲਾਏ ਉਪਾਏ ਕਿਤੇ ਨਾ ਲੱਭਈ ਗੁਰ ਹਿਰਦੈ ਹਰ ਦੇਖਾਏ ਮਨ ਕਰ ਹਲਾ ਮੇਰੇ ਪ੍ਰੀਤਮਾ ਬੇ ਨਰਹਿਣ ਹਰਿ ਲਿਵ ਲਾਈ ਘਰ ਜਾਏ ਪਾਵਹਿ ਰੰਗ ਮਹਿਲੀ ਗੁਰ ਮੇਲੇ ਹਰ ਮੇਲਾਏ ਮਨ ਕਰਹਲਾ ਤੂੰ ਮੀਤ ਮੇਰਾ ਪਾਖੰਡ ਲੋਭ ਤਜਾਏ ਪਾਖੰਡ ਲੋਭੀ ਬਿਮਾਰੀ ਐ ਜਮ ਡੰਡ ਦੇ ਸਜਾਏ ਮਨ ਕਰਹਲਾ ਮੇਰੇ ਪ੍ਰਾਨ ਤੂੰ ਮੈਲ ਪਾਖੰਡ ਭਰਮ ਗਵਾਏ ਹਰ ਅੰਮ੍ਰਿਤ ਸਰ ਗੁਰ ਪੂਰਿਆ ਮਿਲ ਸੰਗਤੀ ਮਲ ਲਹਿ ਜਾਏ ਮਨ ਕਰਹਲਾ ਮੇਰੇ ਪਿਆਰਿਆ ਇੱਕ ਗੁਰ ਕੀ ਸਿੱਖ ਸੁਣਾਏ ਇਹੋ ਮੋਹ ਮਾਇਆ ਪਸਰਿਆ ਅੰਤ ਸਾਥ ਨ ਕੋਈ ਜਾਏ ਮਨ ਕਰਹਲਾ ਮੇਰੇ ਸਾਜਨਾ ਹਰ ਘਰ ਚ ਲੀਆ ਪਤ ਪਾਏ ਹਰ ਦਰਗਾਹ ਪੈ ਨਾਇਆ ਹਰ ਆਪ ਲਿਆ ਗਲ ਲਾਏ ਮਨ ਕਰਹਲਾ ਗੁਰ ਮੰਨਿਆ ਗੁਰਮੁਖ ਕਾਰ ਕਮਾਏ ਗੋੜੇ ਆਗੈ ਕਰ ਜੋਦੜੀ ਜਨ ਨਾਨਕ ਹਰ ਮੇਲਾਏ ਗੌੜੀ ਮਹੱਲਾ ਚੌਥਾ ਮਨ ਕਰ ਹਲਾ ਵਿਚਾਰੀਆ ਵਿਚਾਰ ਦੇਖ ਸੰਭਾਲ ਬਨ ਫਿਰ ਥੱਕੇ ਬਨ ਵਾਸੀਆ ਪਿਰ ਗੁਰਮੁਤਰਿ ਦੈ ਨਿਹਾਲ ਮਨ ਕਰ ਹਲਾ ਗੁਰ ਗੋਵਿੰਦ ਸੰਭਾਲ ਰਹਾਉ ਮਨ ਕਰ ਹਲਾ ਵਿਚਾਰੀਆ ਮਨ ਮੁਖ ਫਾਥਿਆ ਮਹਾ ਜਾਲ ਗੁਰਮੁਖ ਪ੍ਰਾਣੀ ਮੁਕਤ ਹੈ ਹਰ ਹਰ ਨਾਮ ਸੰਵਾਲ ਮਨ ਕਰ ਹਲਾ ਮੇਰੇ ਪਿਆਰਿਆ ਸਤ ਸੰਗਤ ਸਤ ਗੁਰ ਭਾਲ ਸਤ ਸੰਗਤ ਲਗ ਹਰ ਧਾਈ ਹੈ ਹਰ ਹਰ ਚੱਲੈ ਤੇਰੇ ਨਾਲ ਮਨ ਕਰ ਹਲਾ ਵਡ ਭਾਗਿਆ ਹਰ ਏਕ ਨਦਰ ਨਿਹਾਲ ਆਪ ਛਡਾਏ ਛੁੱਟੀ ਹੈ ਸਤ ਗੁਰ ਚਰਨ ਸੰਵਾਲ ਮਨ ਕਰਹਲਾ ਮੇਰੇ ਪਿਆਰਿਆ ਵਿੱਚ ਦੇਹੀ ਜੋਤ ਸੰਭਾਲ ਗੁਰ ਨਉ ਨਿਦ ਨਾਮ ਵਖਾਲਿਆ ਹਰ ਦਾਤ ਕਰੀ ਦਿਆਲ ਮਨ ਕਰਹਲਾ ਤੂੰ ਚੰਚਲਾ ਚਤਰਾਏ ਛਡ ਵਿਕਰਾਲ ਹਰ ਹਰ ਨਾਮ ਸੰਭਾਲ ਤੂੰ ਹਰ ਮੁਕਤ ਕਰੇ ਅੰਤ ਕਾਲ ਮਨ ਕਰਹਲਾ ਵਡਭਾਗਿਆ ਤੂੰ ਗਿਆਨ ਰਤਨ ਸੰਭਾਲ ਗੁਰ ਗਿਆਨ ਖੜਗ ਹੱਥ ਧਾਰਿਆ ਜਮ ਮਾਰ ਅੜਾ ਜਮ ਕਾਲ ਅੰਤਰ ਨਿਧਾਨ ਮਨ ਕਰਹਲੀ ਭ੍ਰਮ ਭਵਹਿ ਬਾਹਰ ਪਾਲ ਗੁਰ ਪੁਰਖ ਪੂਰਾ ਭੇਟਿਆ ਹਰ ਸੱਜਣ ਲੱਦੜਾ ਨਾਲ ਰੰਗ ਰਤੜੇ ਮਨ ਕਰਹਲੀ ਹਰ ਰੰਗ ਸਦਾ ਸੰਭਾਲ ਹਰ ਰੰਗ ਕਦੇ ਨਾ ਉਤਰੈ ਗੁਰ ਸੇਵਾ ਸ਼ਬਦ ਸੰਭਾਲ ਹਮ ਪੰਖੀ ਮਨ ਕਰਹਲੀ ਹਰ ਤਰਵਰ ਪੁਰਖ ਅਕਾਲ ਵਡਭਾਗੀ ਗੁਰਮਖ ਪਾਇਆ ਜਨ ਨਾਨਕ ਨਾਮ ਸੁਮਹਾਲ ਰਾਜ ਗੌੜੀ ਗਵਾਰੀ ਮਹੱਲਾ ਪੰਜਵਾ ਅਸ਼ਟ ਪਦੀਆਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ ਜਬ ਇਹੋ ਮਨ ਮਹਿ ਕਰਤ ਗਮਾਨਾ ਤਬ ਇਹੋ ਬਾਬਰ ਫਿਰਤ ਬੇਗਾਨਾ ਜਬ ਇਹ ਹੋਆ ਸਗਲ ਕੀੜੀ ਨਾ ਤਾ ਤੇਰ ਮਈਆ ਘਟ ਘਟ ਚੀਨਾ ਸਹਿਜ ਸੁਹਿਲਾ ਫਲ ਮਸ਼ਕੀਨੀ ਸਤਿਗੁਰ ਆਪਨੇ ਮੋਹੇ ਦਾਨ ਦੀਨੀ ਰਹਾ ਜਬ ਕਿਸ ਕੋ ਇਹ ਜਾਨ ਸਮੰਦਾ ਤਬ ਸਗਲੇ ਇਸ ਮੇਲਹ ਪੰਦਾ ਮੇਰ ਤੇਰ ਜਬ ਇਨਹ ਚੁਕਾਈ ਤਾ ਤੇ ਇਸ ਸੰਗ ਨਹੀਂ ਬੈਰਾਈ ਜਾਵੇ ਨੇ ਆਪਣੀ ਆਪਣੀ ਧਾਰੀ ਤਬ ਇਸ ਕੋ ਹੈ ਮੁਸ਼ਕਲ ਭਾਰੀ ਜਦ ਇਨ ਕਰ ਲੈ ਹਾਰ ਪਛਾਤਾ ਤਬ ਇਸ ਨੂੰ ਨਾਹੀ ਕਿਸ ਤਾਤਾ ਜਦ ਇਨ ਅਪਨੋ ਬਾਂਧਿਓ 모ਹਾ ਆਵੈ ਜਾਏ ਸਦਾ ਜਮ ਜੋਹਾ ਜਦ ਇਸ ਤੇ ਸਭ ਬਿਨ ਸੇ ਪਰਮਾ ਭੇਦ ਨਾਹੀ ਹੈ ਪਾਰ ਬ੍ਰਹਮਾ ਜਦ ਇਨ ਕਿਛ ਕਰਮਾਨੀ ਭੇਦਾ ਤਬ ਤੇ ਦੁਖ ਡੰਡ ਅਰ ਖੇਦਾ ਜਦ ਇਨ ਏਕੋ ਏਕੀ ਬੂਝਿਆ ਆਬ ਤੇ ਇਸ ਨੂੰ ਸਭ ਕਿਸ ਸੂਜਿਆ ਜਬ ਇਹ ਧਾਵੈ ਮਾਇਆ ਅਰਥੀ ਨਹਿ ਤਰ ਬਤਾਵੈ ਨਹਿ ਤੇ ਸਲਾਤੀ ਜਬ ਇਸ ਤੇ ਇਹ ਹੋਇਓ ਜੋਲਾ ਪੀਚੇ ਲਾਗ ਚੱਲੀ ਉਠ ਕੋਲਾ ਕਰ ਕਿਰਪਾ ਜੋ ਸਤਗੁਰ ਮਿਲਿਓ ਮਨ ਮੰਦਰ ਮਹਿ ਦੀਪਕ ਜਲਿਓ ਜੀਤ ਹਾਰ ਕੀ ਸੋਜੀ ਕਰੀ ਤਉ ਇਸ ਕਰ ਕੀ ਕੀਮਤ ਪਰੀ ਕਰਨ ਕਰਾਮਨ ਸਭ ਕਿਸ ਏਕੈ ਆਪੇ ਬੁੱਧ ਵਿਚਾਰ ਵਿਵੇਕੈ ਦੂਰ ਨਾ ਨੇਰੈ ਸਭ ਕੈ ਸੰਗਾ ਸੱਚ ਸਲਾਹਣ ਨਾਨਕ ਹਰ ਰੰਗਾ ਗੌੜੀ ਮਹੱਲਾ ਪੰਜਵਾਂ ਗੁਰ ਸੇਵਾ ਤੇ ਨਾਮੇ ਲਾਗਾ ਤਿਸਕੋ ਮਿਲਿਆ ਜਿਸ ਮਸਤਕ ਭਾਗਾ ਤਿਸ ਕੈ ਹਿਰਦੈ ਰਵਿਆਸ ਹੋਏ ਮਨ ਤਨ ਸੀਤਲ ਨਿਸ਼ਚਲ ਹੋਏ ਐਸਾ ਕੀਰਤਨ ਕਰ ਮਨ ਮੇਰੇ ਇੰਹਾ ਊਹਾ ਜੋ ਕਾਮ ਤੇਰੇ ਰਹਾਉ ਜਾਸ ਜਪਤ ਭਉ ਅਪਦਾ ਜਾਏ ਤਾਵਤ ਮਨੁਆ ਆਵੇ ਠਾਂਏ ਜਾਸ ਜਪਤ ਫਿਰ ਦੁਖ ਨ ਲਾਗੈ ਜਾਸ ਜਪਤ ਇਹ ਹਉ ਮੈਂ ਭਾਗੈ ਜਾਸ ਜਪਤ ਵਸ ਆਵੈ ਪੰਚਾ ਜਾਸ ਜਪਤ ਹਿਰਦੈ ਅੰਮ੍ਰਿਤ ਸੰਚਾ ਜਾਸ ਜਪਤ ਏ ਤ੍ਰਿਸ਼ਨਾ 부ਜੈ ਜਾਸ ਜਪਤ ਹਰ ਦਰਗਹ ਸਿਜੈ ਜਾਸ ਜਪਤ ਕੋਟ ਮਿਟਹਿ ਅਪਰਾਧ ਜਾਸ ਜਪਤ ਹਰ ਹੋਵੈ ਸਾਧ ਜਾਸ ਜਪਤ ਮਨ ਸੀਤਲ ਹੋਐ ਜਾਸ ਜਪਤ ਮਲ ਸਗਲੀ ਖੋਐ ਜਾਸ ਜਪਤ ਰਤਨ ਹਰ ਮਿਲੈ ਬਹੁਰ ਨ ਛੋਡੈ ਹਰ ਸੰਗਹਿ ਲੈ ਜਾਸ ਜਪਤ ਕਈ ਬੈਕੁੰਠ ਵਾਸ ਜਾਸ ਜਪਤ ਸੁਖ ਸਹਿਜ ਨਿਵਾਸ ਜਾਸ ਜਪਤ ਇਹ ਅਗਨ ਨਾ ਪੋਹਤ ਜਾਸ ਜਪਤ ਇਹੋ ਕਾਲ ਨਾ ਜੋ ਹਤ ਜਾਸ ਜਪਤ ਤੇਰਾ ਨਿਰਮਲ ਮਾਥਾ ਜਾਸ ਜਪਤ ਸਗਲਾ ਦੁੱਖ ਲਾਥਾ ਜਾਸ ਜਪਤ ਮੁਸ਼ਕਲ ਕਸ਼ੂ ਨਾ ਬਣੈ ਜਾਸ ਜਪਤ ਸੁਣ ਅਨਹਤ ਧੁਨੈ ਜਾਸ ਜਪਤ ਇਹ ਨਿਰਮਲ ਸੋਏ ਜਾਸ ਜਪਤ ਕਮਲ ਸੀਦਾ ਹੋਏ ਗੁਰ ਸੋਬ ਦ੍ਰਿਸ਼ਟ ਸਭ ਉਪਰ ਕਰੀ ਜਿਸ ਕਾ ਹਿਰਦੈ ਮੰਤਰ ਦੇ ਹਰੀ ਅਖੰਡ ਕੀਰਤਨ ਤਿਨ ਭੋਜਨ ਚੂਰਾ ਕਹੋ ਨਾਨਕ ਜਿਸ ਸਤ ਗੁਰ ਪੂਰਾ ਗੌੜੀ ਮਾ